ਆਫਰ ਆ ਦਰਸ਼ਕਾਂ ਲਈ, ਘੁੰਮਣਾ ਟੂਰਨਾਮੈਂਟ ਹੋ ਰਿਹਾ। ਬੀਬੀਆਂ ਧਿਆਨ ਨਾਲ ਸੁਣ ਲਓ ਵੀ ਜਿਹੜੀਆਂ ਬੀਬੀਆਂ ਟੂਰਨਾਮੈਂਟ ਦੇਖਣ ਆਉਣਗੀਆਂ, ਉਹਨਾਂ ਨੂੰ ਇੱਕ ਕੂਪਨ ਦਿੱਤਾ ਜਾਊਗਾ। ਕੂਪਨ ਦੇ ਨਾਲ ਨਾਲ ਜਿਹੜੀਆਂ ਬੀਬੀਆਂ ਲੱਕੀ ਡਰਾ ਕੱਢਿਆ ਜਾਊਗਾ, ਉਹਨਾਂ ਵਿੱਚ ਉਹਨਾਂ ਨੂੰ ਸਿਲਾਈ ਮਸ਼ੀਨਾਂ ਤੇ ਕੁਝ ਹੋਰ ਪ੍ਰਾਈਜ਼ ਜਿਹੜੇ ਹੈਗੇ ਆ।
ਖਾਸ ਗੱਲ ਇਹ ਹੈਗੀ ਵੀ ਐਤਕੀ ਅਸੀਂ ਲੇਡੀਜ਼ ਨੂੰ ਇਨਕਰੇਜ ਕੀਤਾ ਵੀ ਲੇਡੀਜ਼ ਵੀ ਕਾਫੀ ਇਹਦੇ ਵਿੱਚ ਆਉਣ ਦੀ ਕੋਸ਼ਿਸ਼ ਕਰਨ। ਉਸ ਕਰਕੇ ਅਸੀਂ ਲੱਕੀ ਡਰਾ ਕੱਢ ਰਹੇ ਹਾਂ ਐਤਕੀ। 10 ਸਾਈਕਲ ਅਸੀਂ ਜੈਂਟਸ ਵਾਸਤੇ ਤੇ ਲੇਡੀ ਵਾਸਤੇ 10 ਸਿਲਾਈ ਮਸ਼ੀਨਾਂ ਜੀ।
ਸ਼੍ਰੀ ਗੁਰੂ ਰਵਿਦਾਸ ਸਪੋਰਟਸ ਐਂਡ ਵੈਲਫੇਅਰ ਕਲੱਬ ਘੁੰਮਣਾ ਦੇ ਚੇਅਰਮੈਨ ਬਲਬੀਰ ਬੈਂਸ ਕੈਨੇਡਾ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਘੁੰਮਣਾ ਵਿਖੇ ਕਰਾਇਆ ਜਾ ਰਿਹਾ 4 ਅਤੇ 5 ਮਾਰਚ ਨੂੰ ਕਬੱਡੀ ਟੂਰਨਾਮੈਂਟ ਬਾਰੇ ਜਾਣਕਾਰੀ ਦਿੰਦੇ ਬਲਬੀਰ ਬੈਂਸ, ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਸਪੋਰਟਸ ਐਂਡ ਵੈਲਫੇਅਰ ਕਲੱਬ ਘੁੰਮਣਾ ਨੇ ਦੱਸਿਆ ਕਿ ਕਬੱਡੀ ਟੂਰਨਾਮੈਂਟ 'ਚ ਪਹੁੰਚਣਗੀਆਂ ਇਲਾਕੇ ਦੀਆਂ ਨਾਮਵਰ ਹਸਤੀਆਂ, ਜਿਸ ਵਿੱਚ ਲੜਕੀਆਂ ਵਾਸਤੇ ਕੁਝ ਖਾਸ ਕੀਤਾ ਜਾ ਰਿਹਾ ਹੈ। ਟੂਰਨਾਮੈਂਟ ਵੇਖਣ ਆਉਣ ਵਾਲੀਆਂ ਲੜਕੀਆਂ ਨੂੰ ਦਿੱਤੀਆਂ ਜਾਣਗੀਆਂ ਸਿਲਾਈ ਮਸ਼ੀਨਾਂ। ਬਲਬੀਰ ਬੈਂਸ ਨੇ ਕੈਨੇਡਾ ਨੇ ਕਿਹਾ ਕਿ ਮੈਂ ਆਪਣੀ ਕੌਮ ਨੂੰ ਗੁਲਾਮ ਨਹੀਂ ਦੇਖਣਾ ਚਾਹੁੰਦਾ, ਮੈਂ ਕੌਮ ਨੂੰ ਇਕਜੁੱਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਤੇ ਕਰਦਾ ਰਹਾਂਗਾ। ਆਓ ਦੇਖਦੇ ਹਾਂ ਚੇਅਰਮੈਨ ਬਲਬੀਰ ਬੈਂਸ ਕੈਨੇਡਾ ਨਾਲ ਇੱਕ ਛੋਟੀ ਜਿਹੀ ਮੁਲਾਕਾਤ। ਬੀਬੀਸੀ International Radio ਪਹੁੰਚਿਆ ਪਿੰਡ ਘੁੰਮਣਾ, ਜਿੱਥੇ ਕਿ ਕਬੱਡੀ ਕੱਪ ਕਰਾਇਆ ਜਾ ਰਿਹਾ ਹੈਗਾ। ਸ਼੍ਰੀ ਗੁਰੂ ਰਵਿਦਾਸ ਸਪੋਰਟਸ ਐਂਡ ਵੈਲਫੇਅਰ ਕਲੱਬ ਘੁੰਮਣਾ ਵੱਲੋਂ ਕਰਾਇਆ ਜਾ ਰਿਹਾ। ਇਹਨਾਂ ਦੇ ਚੇਅਰਮੈਨ ਹੈਗੇ ਨੇ ਬਲਬੀਰ ਬੈਂਸ ਜੀ ਕੈਨੇਡਾ ਵਾਲੇ, ਜੋ ਅੱਜਕੱਲ੍ਹ ਜਿਹੜੀ ਉਹਨਾਂ ਦੀ ਪਹਿਚਾਣ ਹੈਗੀ ਆ, ਉਹ ਤੁਸੀਂ ਸਭ ਜਾਣਦੇ ਹੈਗੇ ਆ, ਉਹਨਾਂ ਬਾਰੇ ਚਾਨਣਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਸੋ ਇਸ ਟੂਰਨਾਮੈਂਟ ਵਿੱਚ ਬੜੇ ਬੜੇ ਪਲੇਅਰ, ਬੜੇ ਬੜੇ ਲੀਡਰ ਜਿਹੜੇ ਹੈਗੇ ਸ਼ਿਰਕਤ ਕਰਦੇ ਨੇ। ਸੋ ਨਾਮੀ ਕਲਾਕਾਰ ਵੀ ਆਪਣੀਆਂ ਜਿਹੜੀਆਂ ਹਾਜ਼ਰੀਆਂ ਲਗਾਉਂਦੇ ਨੇ, ਆਪਣਾ ਮਾਣ ਮਹਿਸੂਸ ਕਰਦੇ ਨੇ ਇਸ ਟੂਰਨਾਮੈਂਟ ਵਿੱਚ ਹਾਜ਼ਰੀ ਲਵਾ ਕੇ। ਸੋ ਆਪਾਂ ਬਲਬੀਰ ਬੈਂਸ ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜਾ ਹੁਣ ਦਾ ਟੂਰਨਾਮੈਂਟ ਸ਼ੁਰੂ ਹੋ ਰਿਹਾ ਹੈਗਾ, ਉਹਦੇ ਬਾਰੇ ਉਹ ਕੁਝ ਚਾਨਣਾ ਪਾਉਣ।
ਹਾਂਜੀ, ਜਿਹੜਾ ਇਸ ਸਾਲ ਜਿਹੜਾ ਟੂਰਨਾਮੈਂਟ ਹੋ ਰਿਹਾ, ਇਹ ਛੇਵਾਂ ਕਬੱਡੀ ਕੱਪ ਆ, ਜਿਹੜਾ ਸ਼੍ਰੀ ਗੁਰੂ ਰਵਿਦਾਸ ਸਪੋਰਟਸ ਐਂਡ ਵੈਲਫੇਅਰ ਕਲੱਬ ਦੇ ਨਾਂ ਥੱਲੇ ਹੋ ਰਿਹਾ। ਘੁੰਮਣਾ ਦੇ ਵਿੱਚ, ਘੁੰਮਣਾ ਦੇ ਜਿਹੜਾ ਹਾਈ ਸਕੂਲ ਆ ਬਾਹਰਲਾ, ਉਹਦੇ ਵਿੱਚ ਹੋ ਰਿਹਾ। ਤੇ ਇਹ ਸਾਲਾਨਾ ਕਬੱਡੀ ਕੱਪ ਹੁੰਦਾ। ਮੋਸਟਲੀ ਇਹ ਜਿਹੜਾ ਕਬੱਡੀ ਕੱਪ ਹੈਗਾ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਨੂੰ ਸਮਰਪਿਤ ਹੁੰਦਾ। ਤੇ ਇਸ ਸਾਲ ਥੋੜ੍ਹਾ ਇਲੈਕਸ਼ਨ ਦੀ ਵਜ੍ਹਾ ਤੋਂ ਥੋੜ੍ਹਾ ਲੇਟ ਹੋ ਗਿਆ, ਨਹੀਂ ਤਾਂ ਮੋਸਟਲੀ ਇਹ ਕਲੋਜ਼ ਟੂ ਜਦੋਂ ਗੁਰਪੁਰਬ ਹੁੰਦਾ, ਉਹਦੇ ਕਲੋਜ਼ ਟੂ ਹੁੰਦਾ ਹੈਗਾ। ਹਾਂਜੀ, ਤੇ ਇਸ ਸਾਲ ਜਿਹੜਾ ਇਹ 4-5 ਮਾਰਚ ਨੂੰ ਰੱਖਿਆ ਗਿਆ, ਕਿਉਂਕਿ ਪਹਿਲਾਂ 19 ਨੂੰ ਵੋਟਾਂ ਦਾ ਚਾਂਸ ਸੀਗਾ ਤੇ ਡਿਲੇ ਹੋ ਗਿਆ ਥੋੜ੍ਹਾ। ਹਾਂਜੀ, ਤੇ ਇਸ ਦੇ ਵਿੱਚ ਜਿਹੜਾ ਅਸੀਂ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਅੱਠ ਟੀਮਾਂ ਮੁਕਾਬਲਾ ਆ ਰਹੀਆਂ ਹਨ ਤੇ 70 ਕਿਲੋ ਕਲੱਬਾਂ ਦੇ ਮੈਚ ਹੋਊਗੇ ਪਿੰਡ ਪੱਧਰ ਜਿਹੜੇ ਹਨ, ਤੇ 55 ਕਿਲੋ ਜਿਹੜੀਆਂ ਓਪਨ ਸੱਦੀਆਂ ਹੈਗੀਆਂ। ਤੇ ਕਾਫੀ ਇਹਦੇ ਵਿੱਚ ਇੱਕ ਬੱਚਿਆਂ ਦੀ ਟੀਮਾਂ, ਜਿਹੜੀ ਐਕਸ਼ਨ ਟੀਮਾਂ ਦਾ ਵੀ ਅਸੀਂ ਐਤਕੀ ਮੈਚ ਲੋਕਾਂ ਦੇ ਐਂਟਰਟੇਨਮੈਂਟ ਕੀਤਾ ਹੈਗਾ। ਤੇ ਸਭ ਤੋਂ ਖਾਸੀਅਤ ਗੱਲ ਇਹ ਹੈਗੀ ਵੀ ਐਤਕੀ ਅਸੀਂ ਲੇਡੀਜ਼ ਨੂੰ ਇਨਕਰੇਜ ਕੀਤਾ ਵੀ ਲੇਡੀਜ਼ ਵੀ ਕਾਫੀ ਇਹਦੇ ਵਿੱਚ ਆਉਣ ਦੀ ਕੋਸ਼ਿਸ਼ ਕਰਨ। ਉਸ ਕਰਕੇ ਅਸੀਂ ਲੱਕੀ ਡਰਾ ਕੱਢ ਰਹੇ ਹਾਂ ਐਤਕੀ। 10 ਸਾਈਕਲ ਅਸੀਂ ਜੈਂਟਸ ਵਾਸਤੇ ਤੇ ਲੇਡੀ ਵਾਸਤੇ 10 ਸਿਲਾਈ ਮਸ਼ੀਨਾਂ। ਹਾਂਜੀ, ਅਸੀਂ ਲੇਡੀ ਵਾਸਤੇ ਵੱਖਰਾ ਸਟੇਜ ਬਣਾ ਰਹੇ ਹਾਂ ਕਿਉਂਕਿ ਉਹਨਾਂ ਦੇ ਬੈਠਣ ਦਾ ਵੱਖਰਾ ਇੰਤਜ਼ਾਮ ਕਰਾਂਗੇ ਵਧੀਆ ਤਰੀਕੇ ਨਾਲ ਜੀ। ਤੇ ਲੰਗਰ ਪਾਣੀ ਦਾ ਜਿਹੜਾ ਉਹ ਤਾਂ 2 ਦਿਨ ਫੁੱਲ ਚੱਲਦਾ ਹੁੰਦਾ। ਹਾਂਜੀ,
ਇਹ ਔਰਤਾਂ ਬਾਰੇ ਤੁਸੀਂ ਇੱਕ ਵੈਲਫੇਅਰ ਦਾ ਕੰਮ ਦੀ ਨਵੀਂ ਸ਼ੁਰੂਆਤ ਜਿਹੜੀ ਕਰ ਰਹੇ ਹੈਗੇ ਆ, ਉਹ ਜਿਹੜੇ ਉੱਥੇ ਟੂਰਨਾਮੈਂਟਸ ਪਾਰਟੀਸਪੇਟ ਕਰਨਗੀਆਂ ਉਹਨਾਂ ਬਾਰੇ ਹੋਊਗਾ ਜਾਂ ਕੋਈ ਇਸ ਪਬਲਿਕ ਦੇ ਵਿੱਚੋਂ ਤੁਸੀਂ ਕੋਈ ਇੱਦਾਂ ਦੀ ਲੋੜਵੰਦ ਬੀਬੀਆਂ ਨੂੰ ਚੁਣੋਗੇ ਕਿ ਉਹਨਾਂ ਨੂੰ ਸਿਲਾਈ ਮਸ਼ੀਨਾਂ ਜਾਂ ਕੁਛ ਹੋਰ ਦਿੱਤੀਆਂ ਜਾਣਗੀਆਂ?
ਨਹੀਂ, ਇਹ ਆਡੀਅੰਸ ਜਿਹੜੇ ਵੀ ਉੱਥੇ ਆਡੀਅੰਸ ਜਾਊਗੀ, ਲੇਡੀਜ਼ ਜਾਂ ਧੀਆਂ ਭੈਣਾਂ ਸਾਡੀਆਂ ਮਾਤਾਵਾਂ ਜਿਹੜੀਆਂ ਜਾਊਗੀਆਂ, ਜਿੰਨੀਆਂ ਵੀ ਜਾਊਗੀਆਂ ਉਹਨਾਂ ਨੂੰ ਕੂਪਨ ਦੇਵਾਂਗੇ, ਉਹਨਾਂ ਨੂੰ ਡਰਾ ਕੱਢਾਂਗੇ, ਜਿਹਨਾਂ ਨੂੰ ਵੀ ਨਿਕਲੂਗਾ 10 ਡਰਾ ਉਹਨਾਂ ਨੂੰ ਦੇਵਾਂਗੇ ਅਸੀਂ। ਹਾਂਜੀ,
ਬਹੁਤ ਵੱਡਾ ਆਫਰ ਹੈ ਦਰਸ਼ਕਾਂ ਲਈ, ਘੁੰਮਣਾ ਟੂਰਨਾਮੈਂਟ ਹੋ ਰਿਹਾ। ਬੀਬੀਆਂ ਧਿਆਨ ਨਾਲ ਸੁਣ ਲਓ ਵੀ ਜਿਹੜੀਆਂ ਬੀਬੀਆਂ ਟੂਰਨਾਮੈਂਟ ਦੇਖਣ ਆਉਣਗੀਆਂ ਉਹਨਾਂ ਨੂੰ ਇੱਕ ਕੂਪਨ ਦਿੱਤਾ ਜਾਊਗਾ। ਕੂਪਨ ਦੇ ਨਾਲ ਨਾਲ ਜਿਹੜੀਆਂ ਬੀਬੀਆਂ ਲੱਕੀ ਡਰਾ ਕੱਢਿਆ ਜਾਊਗਾ ਉਹਨਾਂ ਵਿੱਚ ਉਹਨਾਂ ਨੂੰ ਸਿਲਾਈ ਮਸ਼ੀਨਾਂ ਤੇ ਕੁਝ ਹੋਰ ਪ੍ਰਾਈਜ਼ ਜਿਹੜੇ ਹੈਗੇ ਆ ਉਹ ਮੌਕੇ ਤੇ ਹੀ ਆਫਰ ਕੀਤੇ ਜਾਣਗੇ। ਬੀਬੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ ਕਿ ਘੁੰਮਣਾ ਟੂਰਨਾਮੈਂਟ ਵਿੱਚ ਵੱਧ ਤੋਂ ਵੱਧ ਪਹੁੰਚੋ। ਆਪਾਂ ਅਗਲੇ ਸਵਾਲ ਤੇ ਗੱਲ ਆਉਂਦੇ ਆ, ਜਿਹੜਾ ਇਹ ਤੁਹਾਡਾ ਵੈਲਫੇਅਰ ਦਾ ਕੰਮ ਹੈਗਾ, ਤੁਸੀਂ ਕੈਨੇਡਾ ਤੋਂ ਆ ਕੇ ਇੱਥੇ ਕਰਦੇ ਆ, ਤੁਹਾਡੇ ਮਨ ਦੀਆਂ ਭਾਵਨਾਵਾਂ ਕੀ ਹੁੰਦੀਆਂ ਉਸ ਵੇਲੇ?
ਦੇਖੋ, ਪਹਿਲਾਂ ਤਾਂ ਮਨ ਦੀਆਂ ਭਾਵਨਾ ਹੈਗੀਆਂ ਵੀ ਜਿਹੜਾ ਮੇਰਾ ਸਮਾਜ ਹੈਗਾ, ਇਹਨਾਂ ਨੂੰ ਮੈਂ ਸੋਚਦਾ ਵੀ ਜਿੱਦਾਂ ਇਹ ਮਾਨਸਿਕ ਤੌਰ 'ਤੇ ਕੁਛ ਚੀਜ਼ਾਂ ਨਾਲ ਸਾਡੇ ਕਮਜ਼ੋਰੀਆਂ ਹੈਗੀਆਂ, ਸ਼ਾਇਦ ਮੈਂ 'ਚ ਅਤੇ ਸ਼ਾਇਦ ਮੇਰੇ ਵਿੱਚ ਵੀ ਹੁੰਦੀਆਂ, ਕਿਉਂਕਿ 32 ਸਾਲ ਦਾ ਤਜਰਬਾ ਮੇਰਾ ਬਾਹਰ ਹੋ ਗਿਆ ਕਿ ਉਹ ਮੈਂ ਬਾਹਰਲਾ ਜਿਹੜਾ ਤਜਰਬਾ ਆਪਣੇ ਇੱਥੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਵੀ ਤੁਸੀਂ ਵੀ ਪ੍ਰੋਪਰ ਜਿਹੜੇ ਕੰਮ ਹਰ ਜਿਹੜਾ ਵਰਗ ਬਾਕੀ ਜਨਰਲ ਸਮਾਜ ਕਰਦਾ ਤੁਸੀਂ ਵੀ ਕਰ ਸਕਦੇ ਆ, ਤੁਸੀਂ ਵੀ ਆਪਣੇ ਸਿਰ ਖੁਦ ਕਰੋ, ਕਿਉਂਕਿ ਮੇਰਾ ਸਮਾਜ ਬਹੁਤ ਸਾਰਾ ਜਿੱਦਾਂ ਕੁਰੀਤੀਆਂ 'ਚ ਫਸਿਆ ਹੋਇਆ ਹੈਗਾ। ਅਤੇ ਮੈਂ ਇਹ ਕਹਾਂਗਾ ਵੀ ਉਹ 'ਚੋਂ ਨਿਕਲੋ। ਅਤੇ ਮੈਂ ਇੱਕ ਜਿਹੜਾ ਮੇਰਾ ਕਬੱਡੀ ਕੱਪ ਦਾ ਕਰਾਉਣ ਦਾ ਮਕਸਦ ਹੈ ਲੇਡੀ ਨੂੰ ਇਨਕਰੇਜ ਕਰਨ ਦਾ ਵੀ ਇਹ ਕਹਿੰਦਾ ਇਹ ਗੁਰਪੁਰਬ ਹੀ ਆ ਆਪਣਾ ਰਵਿਦਾਸ ਮਹਾਰਾਜ ਦਾ ਜਨਮ ਸਮਰਪਿਤ, ਕਿਉਂਕਿ ਮੇਰਾ ਇਕੱਲੇ ਦਾ ਤਾਂ ਹੈ ਨਹੀਂ ਬਾਬਾ, ਸਾਰਿਆਂ ਦਾ ਆਪਣਾ ਹੈਗਾ ਵੀ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਉੱਥੇ ਆਓ ਟੂਰਨਾਮੈਂਟ ਦੇ ਵਿੱਚ ਅਤੇ ਤੁਹਾਨੂੰ ਇੰਨਾ ਉਤਸ਼ਾਹ ਦਿਓ ਮੈਨੂੰ ਵੀ ਤੁਹਾਡਾ ਹੋਵੇ ਵੀ ਸਾਡਾ ਇਹ ਨਗਰ ਕੀਰਤਨ ਵਾਂਗੂ ਜਿੱਦਾਂ ਤੁਸੀਂ ਜਾਂਦੇ ਲੋਕੀ ਸਾਰੇ ਦਾ ਕਬੱਡੀ ਕੱਪ 'ਤੇ ਵੀ ਆਓ, ਇਹ ਇੱਕ ਮੱਲ ਯੁੱਧ ਹੈਗਾ। ਹਾਂਜੀ, ਇਹ ਪਿੰਡ ਦੀ ਸੁੱਖ ਵਾਸਤੇ ਹੈਗਾ। ਹਾਂਜੀ, ਅਤੇ ਸਮਾਜ ਦੀ ਸੁੱਖ ਵਾਸਤੇ ਹੈਗਾ। ਹਾਂਜੀ,
ਆਪਣੇ ਗੁਰੂਆਂ ਪੀਰਾਂ ਨੂੰ ਵੱਖਰੇ ਢੰਗ ਨਾਲ ਇੱਕ ਪਰੰਪਰਾ ਤੌਰ ਤੇ ਲੋਕਾਂ ਨਾਲ ਜੋੜਨਾ, ਉਸ ਨੂੰ ਖੇਡ ਭਾਵਨਾ ਨਾਲ ਜੋੜਨਾ, ਇੱਕ ਉਤਸਵ ਦੇ ਨਾਲ ਜੋੜਨਾ। ਤੁਸੀਂ ਦੇਖ ਲਓ ਬਲਬੀਰ ਬੈਂਸ ਉਹਨਾਂ ਦੀ ਜਿਹੜੀ ਆਪਣੀ ਸੋਚ ਹੈਗੀ ਆ, ਇੱਕ ਕੈਨੇਡੀਅਨ ਸਿਟੀਜ਼ਨ ਹੋਣ ਦੇ ਨਾਤੇ, ਇੱਕ ਸਪੋਰਟਸ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਦੇ ਨਾਤੇ, ਮਤਲਬ ਤੁਹਾਡਾ ਕੀ ਮਤਲਬ ਦਿਲ 'ਚ ਕਿੱਦਾਂ ਦੀ ਭਾਵਨਾ ਆਈ ਤੁਹਾਡੇ ਕਿ ਇਸ ਪਾਸੇ ਨੂੰ ਜਾਇਆ ਜਾਵੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸੂਗਾ ਮੇਰੀ ਜਿਹੜੀ ਭਾਵਨਾ ਹੈਗੀ ਆ ਵੀ ਮਾਨਸਿਕ ਤੌਰ 'ਤੇ ਅਸੀਂ ਲੋਕੀ ਸਾਡੇ ਪੈਸਾ ਵੀ ਲੋਕਾਂ ਕੋਲ ਬਹੁਤ ਹੈਗਾ। ਹਾਂਜੀ, ਅਤੇ ਕੁਛ ਚੀਜ਼ਾਂ ਉਹ ਨਹੀਂ ਕੋਸ਼ਿਸ਼ ਕਰਦੇ ਕਰਨ ਦੀ, ਆਪਣੇ ਲੈਵਲ ਤੱਕ ਰਹਿ ਜਾਂਦੇ ਆ। ਮੈਂ ਕਹਿੰਦਾ ਵੀ ਜਿੱਦਾਂ ਤੁਸੀਂ ਇਸ ਕੰਟਰੀ ਦੇ ਲੋਕ ਹੋ, ਬਾਸ਼ਿੰਦੇ ਹੋ ਸਾਰੇ, ਤੁਹਾਨੂੰ ਵੀ ਪੂਰਾ ਰਾਈਟ ਆ ਹਰ ਕੰਮ ਕਰਨ ਦੇ। ਤੁਹਾਨੂੰ ਕਿਸੇ ਦੇ ਅੰਡਰ ਜਾਂ ਕਿਸੇ ਇਹਦਾ ਕੰਮ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਸੈਲਫ ਨਾਲ ਜੋ ਜੋ ਮਰਜ਼ੀ ਕਰਨਾ ਕਰ ਸਕਦੇ ਹੋ ਤੁਸੀਂ।
ਗੱਲ ਤੁਸੀਂ ਰਾਈਟ ਦੀ ਕੀਤੀ ਹੈਗੀ ਆ, ਤੁਸੀਂ ਬਹੁਤ ਸਾਲ ਇੰਡੀਆ ਵੀ ਰਹੇ ਹੈਗੇ ਆ ਇੱਥੇ। ਤੁਹਾਨੂੰ ਲੱਗਦਾ ਹੈ ਕਿ ਇੱਥੇ ਕਿਸੇ ਨੂੰ ਆਪਣੇ ਰਾਈਟ ਮਿਲਦੇ ਹੋਣਗੇ?
ਨੋ, ਇੱਥੇ ਰਾਈਟ ਨਹੀਂ ਹੈਗੇ। ਇੱਥੇ ਮੈਂ ਬਹੁਤ ਕੁਛ, ਮੈਨੂੰ ਬੜੀਆਂ ਔਕੜਾਂ ਆਉਂਦੀਆਂ ਕਬੱਡੀ ਕੱਪ ਕਰਾਉਂਦੇ। 2012 ਜਦੋਂ ਪਹਿਲਾਂ ਸਟਾਰਟ ਕੀਤਾ, ਉਦੋਂ ਬੜੀਆਂ ਔਕੜਾਂ ਆਈਆਂ ਤੇ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਪਰ ਆਪਾਂ ਕੇਅਰ ਨਹੀਂ ਕਰਦੇ ਚੀਜ਼ਾਂ ਦੀ, ਕਿਉਂਕਿ ਸਾਡੇ ਕੋਲ ਰਾਈਟ ਹੈਗੇ ਆ। ਸਾਨੂੰ ਬਾਬਾ ਸਾਹਿਬ ਨੇ ਰਾਈਟ ਦਿੱਤੇ ਆ ਪੂਰੇ ਹੱਕ ਬਰਾਬਰ ਦੇ, ਉਹਨੂੰ ਯੂਜ਼ ਕਰਦੇ ਆ, ਕਿਉਂ ਨਹੀਂ ਕਰ ਸਕਦੇ?
ਸੋ ਤੁਸੀਂ ਦੇਖ ਲਓ ਕਿ ਯੂਥ ਨੂੰ ਬਹੁਤ ਵੱਡਾ ਸੁਨੇਹਾ ਦੇ ਰਹੇ ਆ ਕਿ ਤੁਸੀਂ ਕਿਸੇ ਦੇ ਗੁਲਾਮ ਹੋ ਕੇ ਕੋਈ ਕੰਮ ਨਾ ਕਰੋ। ਤੁਹਾਨੂੰ ਵੀ ਹਰ ਇੱਕ ਦੇ ਬਰਾਬਰ ਦੇ ਅਧਿਕਾਰ ਨੇ, ਜਿਨ੍ਹਾਂ ਦੇ ਤੁਸੀਂ ਚਮਚੇ ਬਣ ਕੇ ਇਸ ਸਮਾਜ ਦੇ ਵਿੱਚ ਵਿਚਰਦੇ ਹੋ, ਤੁਸੀਂ ਖੁਦ ਵੀ ਉਹ ਕੰਮ ਕਰ ਸਕਦੇ ਹੋ ਜਿਹੜਾ ਤੁਸੀਂ ਕਿਸੇ ਦੇ ਅੰਡਰ ਰਹਿ ਕੇ ਕਰਨਾ। ਇਹ ਬਲਬੀਰ ਬੈਂਸ ਉਹਨਾਂ ਦਾ ਖਾਸ ਸੁਨੇਹਾ ਤੁਸੀਂ ਨੋਟ ਕਰ ਲਿਓ। ਸੋ ਤੁਸੀਂ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕੋਈ?
ਦੇਖੋ, ਮੈਂ ਇਹੀ ਕਹਾਂਗਾ ਮੇਰੇ ਜਿਹੜਾ ਨੌਜਵਾਨ ਵਰਗ ਆ ਪੰਜਾਬ ਦਾ ਵੀ ਨਸ਼ੇ ਛੱਡ ਕੇ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ, ਗੇਮਾਂ ਵੱਲੋਂ ਜ਼ਿਆਦਾ ਧਿਆਨ ਦੇਵੋ ਤੇ ਸਪੋਰਟਸ ਕਰੋ। ਬਾਕੀ ਇਹ ਹੈ ਵੀ ਤੁਸੀਂ ਆਪਣੇ ਆਪ ਨੂੰ ਅਪਲੋਡ ਕਰੋ ਸਾਰੇ ਰਲ ਮਿਲ ਕੇ ਤੇ ਵਧੀਆ ਸਮਾਜ ਦੀ ਸਿਰਜਣਾ ਕਰੋ, ਜਾਂ ਕਿਸੇ ਦੇ ਗੁਲਾਮ ਨਾ ਹੋ।
ਤੁਸੀਂ ਜਿਹੜੀ ਸਾਡੇ ਦੇਖਿਆ ਹੋਊਗਾ ਕਿ ਆਪਣੇ ਸਮਾਜ ਦੇ ਵਿੱਚ ਏਕਤਾ ਨਾਂ ਦੀ ਇੱਕ ਸ਼ਬਦ ਹੁੰਦਾ ਨਾ, ਇਹ ਹੁਣ ਸ਼ਬਦ ਰਹਿ ਗਿਆ, ਏਕਤਾ ਤਾਂ ਰਹਿ ਨਹੀਂ ਗਈ ਆਪਣੇ ਸਮਾਜ ਦੇ ਵਿੱਚ। ਉਹਦੇ ਬਾਰੇ ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਤੁਸੀਂ ਇੱਕ ਆਈਕਨ ਹੋ।
ਦੇਖੋ, ਮੈਂ ਹਾਲੇ ਬਹੁਤ ਸਾਰੇ ਪਿੰਡਾਂ ਦੇ ਲੋਕ ਮੈਨੂੰ ਮਿਲਦੇ ਆ, ਨੌਜਵਾਨ ਵਰਗ ਮੇਰੇ, ਮੈਨੂੰ ਬੜਾ ਖੁਸ਼ੀ ਮਹਿਸੂਸ ਹੁੰਦੀ ਆ ਕਿ ਮੇਰੇ ਪਿੰਡ ਦੇ ਜਿਹੜੇ ਨੌਜਵਾਨ ਹੈਗੇ ਆ, ਸਾਰੇ ਮੇਰੇ ਨਾਲ ਯੂਨਾਈਟ ਹੈਗੇ, ਇਕੱਠੇ ਹੈਗੇ ਮੇਰੇ ਨਾਲ, ਮੈਨੂੰ ਮਿਲਦੇ ਹੈਗੇ ਆ ਤੇ ਮੇਰੇ ਕੋਲ ਆਉਂਦੇ ਜਾਂਦੇ ਹੈਗੇ। ਮੈਂ ਉਹਨੂੰ ਕਹਿੰਦਾ ਮੈਂ ਸਿਰਫ ਇੱਥੇ ਤੁਹਾਨੂੰ ਮਿਲਣੇ ਆਉਂਦਾ, ਤੁਸੀਂ ਇਹ ਨਾ ਸੋਚੋ ਵੀ ਬਲਬੀਰ ਬੈਂਸ ਆਉਂਦਾ ਵੀ ਸ਼ਾਇਦ ਕਿਸੇ ਨੂੰ ਨਾ ਮਿਲੇ। ਮੈਨੂੰ ਤਾਂ ਖੁੱਲ੍ਹੇ ਦਰਵਾਜ਼ੇ, ਜਦੋਂ ਮਰਜ਼ੀ ਮੇਰੇ ਕੋਲ ਆਓ, ਮੇਰੇ ਨਾਲ ਕੋਈ ਵਿਚਾਰ ਕਰਨੀ ਕਰੋ। ਤੇ ਸਾਡੇ ਪਿੰਡ ਨੇ ਸਭਾ ਬਣਾਈ ਆ, ਡਾਕਟਰ BR Ambedkar ਨੌਜਵਾਨ ਸਭਾ ਬਣਾਈ ਹੈਗੀ, ਮੈਨੂੰ ਬੜੀ ਖੁਸ਼ੀ ਹੋਈ। ਮੈਂ ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਯੂਨਾਈਟ ਹੋ ਕੇ ਚੱਲੋ ਸਾਰੇ, ਜੋ ਮਸਲੇ ਆਪਣੇ ਆਪ ਹੱਲ ਕਰੋ, ਨਾ ਕਿ ਪਿੰਡਾਂ ਦੇ ਚੌਧਰੀਆਂ ਦੇ ਗੁਲਾਮ ਹੋਵੋ।
ਤੁਸੀਂ ਮੇਰੀ ਗੱਲ ਨੂੰ ਗੋਲ ਕਰ ਗਏ ਆ ਥੋੜ੍ਹੀ ਜਿਹੀ, ਏਕਤਾ ਨੂੰ ਤੁਸੀਂ ਗੋਲ ਕਰ ਗਏ। ਏਕਤਾ ਹੈ ਨਹੀਂ ਸਾਡੇ ਸਮਾਜ ਵਿੱਚ। ਜੇ ਸਾਡੇ ਸਮਾਜ ਦੇ ਵਿੱਚ ਇੱਕ ਪਿੰਡ ਦੇ ਵਿੱਚ 500 ਘਰ ਹੈਗਾ ਤਾਂ ਉਹ ਚਾਰ ਜਗ੍ਹਾ ਵੰਡਿਆ ਹੋਇਆ। ਉਹਦੇ ਬਾਰੇ ਨੌਜਵਾਨਾਂ ਨੂੰ ਕੋਈ ਇੱਦਾਂ ਦਾ ਸੁਨੇਹਾ ਦਿਓ ਕਿ ਤੁਸੀਂ ਸਾਡੇ ਨੌਜਵਾਨ ਇਕੱਠੇ ਹੋ ਜਾਣ।
ਦੇਖੋ ਭਾਜੀ, ਇਹ ਤੁਸੀਂ ਜਿਹੜੀ ਮੈਂ ਤੁਹਾਡੀ ਗੱਲ ਪਹਿਲਾਂ ਵੀ ਕੀਤੀ ਹੈ, ਮੈਂ ਇਹੀ ਗੱਲ ਮੈਂ ਕੋਸ਼ਿਸ਼ ਪੂਰੀ ਕਰ ਰਿਹਾ ਵੀ ਸਾਰਿਆਂ ਨੂੰ ਯੂਨਾਈਟ ਕਰਨ ਦੀ। ਜੋ ਮੇਰੇ ਪਿੰਡ ਦਾ ਨੌਜਵਾਨ ਵਰਗ ਹੈ, ਉਹਨੂੰ ਮੈਂ ਯੂਨਾਈਟ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਇਕੱਠੇ ਹੋ ਕੇ ਚੱਲੋ, ਤੁਸੀਂ ਪਿੰਡਾਂ ਦੇ ਚੌਧਰੀਆਂ ਦੇ ਮਗਰ ਲੱਗ ਕੇ ਆਪਣੇ ਨੂੰ ਡੀਗਰੇਡ ਨਾ ਕਰੋ। ਤੁਸੀਂ ਸੈਲਫ ਡਿਫੈਂਸ ਹੋਵੋ, ਆਪਣੇ ਆਪ ਜਿਹੜੇ ਆਪਣੇ ਕੰਮ ਆਪ ਕਰੋ।
ਸੋ ਤੁਸੀਂ ਦੇਖ ਸਕਦੇ ਹੋ, ਬਲਬੀਰ ਬੈਂਸ ਉਹਨਾਂ ਨੇ ਸੁਨੇਹਾ ਦਿੱਤਾ ਤੁਹਾਨੂੰ ਆਪਣਾ ਕਿ ਸਾਨੂੰ ਆਪਣਾ ਜਿਹੜਾ ਏਕਾ ਖੁਦ ਬਣਾਉਣਾ ਪੈਣਾ ਆ, ਆਪ ਮੂਹਰੇ ਆਉਣਾ ਪੈਣਾ ਆ। ਕਿਸੇ ਸਿਆਸੀ ਲੀਡਰ ਜਾਂ ਕਿਸੇ ਧਾਰਮਿਕ ਲੀਡਰ ਜਾਂ ਕਿਸੇ ਹੋਰ ਵੀ ਲੀਡਰਾਂ ਦੇ ਚਮਚੇ ਬਣ ਕੇ ਨਾਲੋਂ ਤੁਸੀਂ ਸੈਲਫ ਡਿਪੈਂਡੈਂਟ ਹੋਵੋ।